ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਆਪ ਜੀ ਨੂੰ ਜਿਹੜੀ ਚੀਜ਼ ਦਿਖਾਉਣ ਦੇ ਲਈ ਆਏ ਹਾਂ, ਉਹ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਵਿਰੁੱਧ ਜਦੋਂ ਪਹਾੜੀ ਰਾਜਿਆਂ ਅਤੇ ਮੁਗਲਾਂ ਦੁਆਰਾ ਸੈਨਿਕ ਕਾਰਵਾਈਆਂ ਕੀਤੀਆਂ ਗਈਆਂ, ਤਾਂ ਉਸ ਸਮੇਂ ਉਹਨਾਂ ਦੀਆਂ ਸੈਨਾਵਾਂ ਜਿਹੜੀਆਂ ਸੀਗੀਆਂ, ਉਹ ਕਿੱਥੇ-ਕਿੱਥੇ ਰੁਕਦੀਆਂ ਸਨ। ਉਹਨਾਂ ਦੇ ਸਬੂਤ ਜਿਹੜੇ ਹੈਗੇ ਆ, ਅੱਜ ਵੀ ਸਾਨੂੰ ਇਹਨਾਂ ਇਲਾਕਿਆਂ ਦੇ ਵਿੱਚ ਮਿਲਦੇ ਆ। ਤੇ ਤੁਸੀਂ ਸੋਚੋਗੇ ਕਿ ਉਹ ਸਬੂਤ ਕਿਹੜੇ ਹੈਗੇ ਆ। ਅੱਜ ਤੁਹਾਨੂੰ ਅਸੀਂ ਉਹ ਸਬੂਤ ਹੀ ਦਿਖਾਵਾਂਗੇ, ਜਿਨ੍ਹਾਂ ਤੋਂ ਬੜੀ ਆਸਾਨੀ ਦੇ ਨਾਲ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਮੁਗਲ ਸੈਨਾਵਾਂ ਕਿੱਥੇ-ਕਿੱਥੇ ਰੁਕੀਆਂ। ਇਹ ਤਾਂ ਆਪ ਸਭ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵਿਰੁੱਧ ਪਹਾੜੀ ਰਾਜਿਆਂ ਅਤੇ ਮੁਗਲਾਂ ਦੁਆਰਾ ਕਿੰਨੀਆਂ ਲੜਾਈਆਂ ਜਿਹੜੀਆਂ ਹੈਗੀਆਂ ਲੜੀਆਂ ਗਈਆਂ, ਜਿਨ੍ਹਾਂ ਦੇ ਵਿੱਚ ਜਿੱਥੇ ਮੁਗਲਾਂ ਨੇ ਲੜਾਈਆਂ ਦੇ ਵਿੱਚ ਵੱਡੀ ਪੱਧਰ 'ਤੇ ਹਿੱਸਾ ਲਿਆ, ਉੱਥੇ ਪਹਾੜੀ ਰਾਜਿਆਂ ਨੇ ਵੀ ਮੁਗਲਾਂ ਦੀ ਸਹਾਇਤਾ ਜਿਹੜੀ ਹੈਗੀ ਆ ਕੀਤੀ। ਸਾਂਝੀਆਂ ਸੈਨਾਵਾਂ ਦੁਆਰਾ ਗੁਰੂ ਸਾਹਿਬ ਜੀ ਦੇ ਵਿਰੁੱਧ ਸੈਨਿਕ ਕਾਰਵਾਈਆਂ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਜਦੋਂ ਅਸੀਂ ਇਸ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਵਿੱਚ ਨਜ਼ਰ ਮਾਰਦੇ ਹਾਂ, ਤਾਂ ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਦੋ ਲੜਾਈਆਂ ਜਿਹੜੀਆਂ ਵੱਡੀਆਂ ਹੋਈਆਂ, ਜਿਨ੍ਹਾਂ ਦੇ ਵਿੱਚੋਂ ਅਨੰਦਪੁਰ ਸਾਹਿਬ ਦਾ ਪਹਿਲਾ ਘੇਰਾ ਹੈ 1701 ਦੇ ਵਿੱਚ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪਹਾੜੀ ਰਾਜਿਆਂ ਨੇ ਸੰਧੀ ਕਰ ਲਈ। ਗੁਰੂ ਸਾਹਿਬ ਜੀ ਨੂੰ ਸੁਰੱਖਿਅਤ ਜਾਣ ਦੇ ਲਈ ਜਿਹੜਾ ਹੈਗਾ ਸੰਧੀ ਦੇ ਵਿੱਚ ਜਿਹੜਾ ਹੈਗਾ ਇਹ ਸ਼ਾਮਲ ਕਰ ਲਿਆ ਗਿਆ ਕਿ ਗੁਰੂ ਸਾਹਿਬ ਜੀ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਏਗਾ, ਤੇ ਗੁਰੂ ਸਾਹਿਬ ਜੀ ਦੁਆਰਾ ਕਿਲ੍ਹਾ ਜਿਹੜਾ ਸੀਗਾ ਛੱਡ ਦਿੱਤਾ ਗਿਆ ਸੀ। ਪਰ ਜਦੋਂ ਅਸੀਂ ਦੂਜੀ ਵਾਰੀ ਵੇਖਦੇ ਹਾਂ, 1704 ਦੇ ਵਿੱਚ ਮਈ ਦੇ ਵਿੱਚ ਘੇਰਾ ਪੈਂਦਾ ਹੈ ਤੇ ਉਹ ਘੇਰਾ ਜਿਹੜਾ ਹੈਗਾ ਦਸੰਬਰ ਤੱਕ ਚੱਲਿਆ। ਸੋ ਇਸ ਦਰਮਿਆਨ ਮੁਗਲ ਸੈਨਾਵਾਂ ਨੂੰ ਇਹਨਾਂ ਖੇਤਰਾਂ ਦੇ ਵਿੱਚ ਪੱਕੇ ਕੈਂਪ ਜਿਹੜੇ ਹੈਗੇ ਆ ਟੈਂਟਾਂ ਦੇ ਬਣਾ ਕੇ ਰਹਿਣਾ ਪਿਆ। ਫਿਰ ਉਹ ਇੱਥੇ ਕੀ ਖਾਂਦੇ ਸੀਗੇ, ਉਹਨਾਂ ਦੇ ਖਾਣ ਵਾਲੀਆਂ ਵਸਤੂਆਂ ਤੋਂ ਹੀ ਸਾਨੂੰ, ਚੀਜ਼ਾਂ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਉਹ ਇਸ ਜਗ੍ਹਾ 'ਤੇ ਰਹੇ। ਹੁਣ ਇਹ ਤੁਸੀਂ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਦਾ ਜਿਹੜਾ ਇਲਾਕਾ ਹੈ, ਪਿੰਡ ਲੋਧੀਪੁਰ ਹੈ, ਬੁਰਜ ਹੈ, ਉੱਥੇ ਤੁਸੀਂ ਦੇਖ ਸਕਦੇ ਹੋ। ਜਾਂ ਮੈਂ ਜਿਸ ਜਗ੍ਹਾ 'ਤੇ ਖੜ੍ਹਾ ਹਾਂ, ਮੈਂ ਕਿਲ੍ਹਾ ਤਾਰਾਗੜ੍ਹ, ਜਿਹਨੂੰ ਅੱਜ ਕੱਲ੍ਹ ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਸਾਹਿਬ ਦਾ ਨਾਮ ਦਿੱਤਾ ਜਾਂਦਾ ਹੈ, ਕਿਹਾ ਜਾਂਦਾ ਹੈ, ਉਹਦੇ ਬਿਲਕੁਲ ਨਾਲ ਹਾਂ, ਸਿਰਫ ਅੱਧਾ ਕਿਲੋਮੀਟਰ 'ਤੇ। ਤੇ ਇੱਥੇ ਵੀ ਜਿਹੜੇ ਹੈਗੇ ਆ ਉਹ ਸਬੂਤ ਮਿਲਦੇ ਆ। ਤੁਸੀਂ ਇਸ ਤੋਂ ਇਲਾਵਾ ਕੀਰਤਪੁਰ ਸਾਹਿਬ ਤੋਂ ਅੱਗੇ ਜਦੋਂ ਜਾਓਗੇ, ਸਰਸਾ ਨੰਗਲ ਹੈ ਜਾਂ ਨਿਰਮੋਹਗੜ੍ਹ ਹੈ, ਜਾਂ ਤੁਸੀਂ ਰੋਪੜ ਜਾਂ ਰੋਪੜ ਤੋਂ ਅੱਗੇ ਜੇਕਰ ਚਮਕੌਰ ਸਾਹਿਬ ਵਿਖੇ ਜਾਓ, ਤਾਂ ਚਮਕੌਰ ਸਾਹਿਬ ਤੋਂ ਜਦੋਂ ਅਸੀਂ ਵੇਲੇ ਵੱਲ ਨੂੰ ਜਾਂਦੇ ਹਾਂ, ਉਹਦੇ ਆਲੇ ਦੁਆਲੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਨੂੰ ਮਿਲਦੀਆਂ ਹਨ। ਉਹ ਹੈ ਇਹ ਖੰਜੂਰਾਂ।
ਆਹ ਸਾਹਮਣੇ ਤੁਹਾਨੂੰ ਨਜ਼ਰ ਪੈ ਰਹੀਆਂ ਹਨ। ਜਿਸ ਇਲਾਕੇ ਦੇ ਵਿੱਚ ਮੈਂ ਵਿਚਰ ਰਿਹਾ ਇਸ ਟਾਈਮ, ਇੱਥੇ ਖਜੂਰਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਖਜੂਰ ਜਿਹੜੀ ਹੈਗੀ ਹੈ ਇੱਕ ਗਰਮ ਇਲਾਕੇ ਦਾ ਪੌਦਾ ਹੈ। ਹੁਣ ਇਹ ਗਰਮ ਇਲਾਕੇ ਦਾ ਕਿਉਂ ਹੈਗਾ, ਇਹਦੀ ਬਣਾਵਟ ਤੋਂ ਹੀ ਤੁਸੀਂ ਦੇਖ ਸਕਦੇ ਹੋ। ਇਹਦੀ ਬਣਾਵਟ, ਜਿਹੜੇ ਇਹਦੇ ਪੱਤੇ ਹੈਗੇ ਆ, ਬਹੁਤ ਮੋਟੇ ਪੱਤੇ ਹੈ। ਇਸ ਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ ਮਿਲਦੀ ਹੁੰਦੀ। ਸੋ ਬਿਨਾਂ ਪਾਣੀ ਤੋਂ ਵੀ ਜਿਹੜੀ ਹੈਗੀ ਆ, ਬਹੁਤ ਘੱਟ ਪਾਣੀ ਦੇ ਨਾਲ ਇਹ ਖਜੂਰਾਂ ਜਿਹੜੀਆਂ ਹੈਗੀਆਂ ਦੇ ਪੌਦੇ ਹੋ ਜਾਂਦੇ ਹਨ। ਸੋ ਇਸ ਇਲਾਕੇ ਦੇ ਵਿੱਚ ਇਹ ਖਜੂਰਾਂ ਦਾ ਹੋਣਾ ਇਹ ਸਾਬਤ ਕਰਦਾ ਹੈ ਕਿ ਇੱਥੇ ਇਹ ਆਈਆਂ ਕਿਵੇਂ। ਹੁਣ ਇਹਨਾਂ ਦੇ ਆਉਣ ਕਿਵੇਂ ਇੱਥੇ ਆਈਆਂ, ਜਦੋਂ ਕਿ ਇੱਥੇ ਤਾਂ ਇਹ ਹੋਣੀਆਂ ਨਹੀਂ ਸੀ ਚਾਹੀਦੀਆਂ। ਹੁਣ ਇਹ ਆਈਆਂ ਇਸ ਤਰ੍ਹਾਂ ਕਿ ਜਦੋਂ ਮੁਗਲਾਂ ਦੀਆਂ ਸੈਨਾਵਾਂ ਜਾਂ ਪਹਾੜੀ ਰਾਜਿਆਂ ਦੀਆਂ ਸੈਨਾਵਾਂ ਜਿਹੜੀਆਂ ਸੀਗੀਆਂ, ਉਹ ਇੱਥੇ ਰੁਕਦੀਆਂ ਹੋਈਆਂ ਸਨ, ਤਾਂ ਸਰਦੀ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਵੀ ਅਸੀਂ ਦੇਖਦੇ ਹਾਂ ਸਰਦੀ ਦੇ ਵਿੱਚ ਬਹੁਤ ਸਾਰੀਆਂ ਖਜੂਰਾਂ ਜਿਹੜੀਆਂ ਹੈਗੀਆਂ ਮਾਰਕੀਟ ਵਿੱਚ ਆਉਂਦੀਆਂ ਹਨ, ਜਿਨ੍ਹਾਂ ਨੂੰ ਅਸੀਂ ਖਾਂਦੇ ਹਾਂ, ਕਿਉਂਕਿ ਸਰਦੀ ਦੇ ਵਿੱਚ ਸਰੀਰ ਨੂੰ ਗਰਮੀ ਦੀ ਲੋੜ ਹੁੰਦੀ ਹੈ। ਇਸ ਕਰਕੇ ਇਹ ਖਜੂਰਾਂ ਜਿਹੜੀਆਂ ਹੈਗੀਆਂ, ਇਹ ਉਸ ਸਮੇਂ ਮੁਗਲ ਸੈਨਾਵਾਂ ਨੂੰ ਖਾਣੇ ਦੇ ਵਿੱਚ ਜਿਹੜੀਆਂ ਹੈਗੀਆਂ ਸਰਦੀ ਤੋਂ ਬਚਣ ਦੇ ਲਈ ਦਿੱਤੀਆਂ ਜਾਂਦੀਆਂ ਸਨ। ਫਿਰ ਉਹ ਸੈਨਿਕ ਜਿਹੜੇ ਸੀਗੇ, ਉਹਨਾਂ ਦੇ ਗਿਟਕਾਂ ਉੱਥੇ ਹੀ ਸੁੱਟ ਦਿੰਦੇ ਸਨ। ਸੋ ਇਸੇ ਕਰਕੇ ਇਹ ਖਜੂਰਾਂ ਜਿਹੜੀਆਂ ਹੈਗੀਆਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਇਸ ਇਲਾਕੇ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੀਆਂ ਹਨ। ਔਰ ਇਹ ਇੱਕ ਖਾਸ ਇਲਾਕੇ ਦੇ ਵਿੱਚ ਹੀ ਮਿਲਦੀਆਂ ਨੇ, ਜਦੋਂ ਕਿ ਆਲੇ ਦੁਆਲੇ ਤਾਂ ਹੁਣ ਠੀਕ ਹੈ ਕਿ ਕਈ ਸੌ ਸਾਲ ਹੋ ਗਏ ਆ, ਕਈ ਸੌ ਸਾਲਾਂ ਦੇ ਵਿੱਚ ਜਿਹੜੇ ਬੀਜ ਹੈਗੇ ਆ ਆਲੇ ਦੁਆਲੇ ਦੇ ਖੇਤਰਾਂ ਵਿੱਚ ਚਲੇ ਗਏ ਆ, ਪਰ ਬੇਸਿਕਲੀ ਇਹ ਮੁਗਲਾਂ ਸੈਨਾਵਾਂ ਨੂੰ ਜਿਹੜਾ ਖਾਣਾ ਦਿੱਤਾ ਜਾਂਦਾ ਸੀ, ਉਹਦੇ ਵਿੱਚ ਮਿੱਠੇ ਦੇ ਤੌਰ 'ਤੇ ਖਜੂਰਾਂ ਸ਼ਾਮਲ ਸੀਗੀਆਂ ਅਤੇ ਉਹ ਖਜੂਰਾਂ ਦੀਆਂ ਹੀ ਗਿਟਕਾਂ ਜਿਹੜੀਆਂ ਹੈਗੀਆਂ ਇਸ ਇਲਾਕੇ ਦੇ ਵਿੱਚ ਹੋਈਆਂ ਅਤੇ ਉਹਨਾਂ ਤੋਂ ਅੱਗੇ ਅੱਗੇ ਜਿਹੜੀਆਂ ਹੈਗੀਆਂ ਇਹ ਖਜੂਰਾਂ ਵਧਦੀਆਂ ਗਈਆਂ। ਹੁਣ ਇਸੇ ਕਰਕੇ ਚਮਕੌਰ ਸਾਹਿਬ ਤੋਂ ਲੈ ਕੇ ਜਦੋਂ ਅਸੀਂ ਅਨੰਦਪੁਰ ਸਾਹਿਬ ਤੱਕ ਦੇਖਦੇ ਹਾਂ, ਤਾਂ ਸਾਨੂੰ ਇਸ ਰੂਟ 'ਤੇ ਜਿੱਥੇ ਜਿੱਥੇ ਗੁਰੂ ਸਾਹਿਬ ਜੀ ਦੇ ਵਿਰੁੱਧ ਮੁਗਲਾਂ ਅਤੇ ਪਹਾੜੀ ਰਾਜਿਆਂ ਦੀਆਂ ਲੜਾਈਆਂ ਹੋਈਆਂ, ਉਹਨਾਂ ਲੜਾਈਆਂ ਦੇ ਸਬੂਤ ਜਿਹੜੇ ਹੈਗੇ ਆ ਜਿੱਥੇ ਸਾਨੂੰ ਮਿਲਦੇ ਹਨ, ਉੱਥੇ ਇਹ ਖਜੂਰਾਂ ਵੀ ਸਾਨੂੰ ਮਿਲਦੀਆਂ ਹਨ, ਜਿਹੜੀਆਂ ਇਹ ਸਾਬਤ ਕਰਦੀਆਂ ਹਨ ਕਿ ਮੁਗਲ ਸੈਨਾਵਾਂ ਅਤੇ ਪਹਾੜੀ ਸੈਨਾਵਾਂ ਇਸ ਇਲਾਕੇ ਦੇ ਵਿੱਚੋਂ ਕਿੱਥੋਂ ਕਿੱਥੋਂ ਦੀ ਹੋ ਕੇ ਲੰਘੀਆਂ। ਸੋ ਇਸ ਤਰ੍ਹਾਂ ਦੇ ਨਾਲ ਤੁਹਾਨੂੰ ਅਸੀਂ ਇਹ ਜਾਣਕਾਰੀ ਜਿਹੜੀ ਹੈਗੀ ਹੈ ਦਿੱਤੀ ਹੈ ਕਿ ਮੁਗਲ ਸੈਨਾਵਾਂ ਇੱਥੇ ਕਿੱਥੇ ਕਿੱਥੇ ਰੁਕੀਆਂ। ਤੇ ਇਹਦੇ ਨਾਲ ਹੀ ਸਾਡਾ ਇਹ ਵੀਡੀਓ ਜਿਹੜਾ ਹੈਗਾ ਇੱਥੇ ਹੀ ਸਮਾਪਤ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਜਿਹੜੀ ਹੈਗੀ ਹੈ ਦੇ ਸਕੀਏ।